ਹੁਣ ਸੀਐਮ ਸਾਹਿਬ ਨੇ ਜਿਹੜਾ ਉਹ ਤਾਲਾ ਕੱਲ ਉਹਨਾਂ ਨੇ ਆਪ ਕਹਿਤਾ ਲਾਉਣ ਲਈ ਵੀ ਮੇਰੇ ਭਾਈ ਸਰਕਾਰ ਤੇ ਤਾਲਾ ਲਾ ਦਿਓ, ਤੇ ਮੇਰੀ ਗੱਲ ਤਾਂ ਮੇਰੇ ਤੇ ਇੱਕ ਤਾਲੇ ਦੀ ਗੱਲ ਕਰਕੇ ਪਰਚਾ ਦਰਜ ਆ, ਤੇ ਸੀਐਮ ਸਾਹਿਬ ਤਾਂ ਔਨ ਰਿਕਾਰਡ ਮੀਡੀਆ ਤੇ ਤਾਲਾ ਸਪੀਕਰ ਨੂੰ ਦੇ ਰਹੇ ਆ।
ਤੁਹਾਡੇ ਤਾਲੇ ਦੀ ਵੀ ਗੱਲ
ਉਹ ਕਹਿੰਦੇ ਤੁਹਾਡੇ ਤਾਲੇ ਦੀ ਵੀ ਗੱਲ ਹੋਈ ਕੱਲ ਵਿਧਾਨ ਸਭਾ ਜ਼ਿਕਰ ਹੋਇਆ ਜੀ।
ਵਿਧਾਨ ਸਭਾ ਮੁੱਖ ਮੰਤਰੀ ਸਾਹਿਬ ਨੇ ਕਿਹਾ, ਕਹਿੰਦੇ ਵੀ ਬਿੱਟੂ ਵੀ ਤਾਲਾ ਲਗਾ ਕੇ ਆਇਆ।
ਮੈਂ ਇਹੀ ਕਹਿ ਰਿਹਾ ਨਾ, ਫਿਰ ਵੀ ਜੇ ਮੇਰੇ ਵਾਲੇ ਤਾਲੇ ਤੇ ਪਰਚਾ ਤਾਂ ਧੁੰਨਾ ਸਾਹਿਬ ਫਿਰ ਬਾਕੀ ਮੀਡੀਆ ਵਾਲੇ ਸਮਾਨ ਉਹਨਾਂ ਦੇ ਤਾਲੇ ਤੇ ਪਰਚਾ ਬਣਦਾ ਕਿ ਨਹੀਂ ਬਣਦਾ? ਮੈਨੂੰ ਇਹ ਜਵਾਬ ਦੇ ਦੇਣ ਵੀ ਜੇ ਮੇਰੇ ਵਾਲੇ ਤਾਲੇ ਤੇ, ਪਰ ਮੇਰਾ ਤਾਲਾ ਹੈ ਜਿਹੜਾ ਉਹ ਤਕਲੀਫ ਰਾਘਵ ਚੱਢੇ ਦੀ ਆ, ਪਰਚਾ ਨਾ ਉਰੇ ਦੀ ਸਰਕਾਰ ਨੇ ਕੀਤਾ, ਨਾ ਉਰੇ ਦੀ ਪੁਲਿਸ ਨੇ ਕੀਤਾ, ਨਾ ਪੰਜਾਬ ਦੇ ਕਿਸੇ ਨੇ ਕੀਤਾ। ਇਹ ਹੁਕਮ ਆ ਜਿਹੜਾ ਰਾਘਵ ਚੱਢੇ ਦਾ ਆਇਆ ਹੁਕਮ, ਉਹਦੇ ਇਸ਼ਾਰਿਆਂ ਦੇ ਉੱਤੇ ਨੱਚਦੀ ਆ ਸਾਰੀ ਸਰਕਾਰ ਪੰਜਾਬ ਦੀ। ਤੇ ਜਦੋਂ ਉਹਦਾ ਨਾਂ ਲਿਆ ਤੇ ਮੇਰੇ ਤੇ ਇੱਕ ਪਰਚਾ 100 ਪਰਚੇ ਕਰ ਲਓ, ਜਿਹੜਾ ਰਾਘਵ ਚੱਢਾ ਉਹ ਬਚ ਜੂਗਾ? ਉਹ ਵੜੇ ਤਾਂ ਸਹੀ ਲੁਧਿਆਣੇ, ਦੱਸਾਂਗੇ ਵੀ ਕਿਤੋਂ ਕਿਤੋਂ ਉਹਨੇ ਕੀ ਕੁਛ ਕੀਤਾ ਏ। ਇਸ ਕਰਕੇ ਬਿਲਕੁਲ ਇਹ ਮੇਰੀ ਆਵਾਜ਼ ਲੋਕਾਂ ਦੀ ਦੱਬੀ ਨਹੀਂ ਜਾਣੀ। ਅੱਜ ਦੇਖ ਲਿਓ ਲੋਕ ਕਿੰਨੇ ਪਰਸੈਂਟ ਗਿਣਤੀ ਵੱਧ ਆ, ਉੱਥੇ ਚੱਲੋ। ਤੇ ਜੇ ਹਿੰਮਤ ਆ, ਜੇ ਹੁਣ ਜਾਨ ਆ ਸਰਕਾਰ 'ਚ, ਰਾਘਵ ਚੱਢੇ 'ਚ ਜਾਂ ਕੇਜਰੀਵਾਲ 'ਚ, ਹੁਣ ਗ੍ਰਿਫਤਾਰ ਕਰਨ ਦੇਣ ਆਏ ਆ ਲੋਕ ਗ੍ਰਿਫਤਾਰੀਆਂ। ਮੈਂ ਤਾਂ ਚਲੋ ਕੁਛ ਵੀ ਨਹੀਂ ਗਾ, ਪਰ ਜਿਹੜੇ ਆਮ ਲੋਕ ਨੇ, ਅਸੀਂ ਤਾਂ ਕਹਿ ਦਿੰਦੇ ਆ ਅਸੀਂ ਤਾਂ ਐਮਪੀ ਆ, ਅਸੀਂ ਤਾਂ ਤਾਕਤਵਰ ਮੰਤਰੀ ਆ, ਆਮ ਲੋਕ ਨੂੰ ਕਿਸੇ ਭੁਲੇਖੇ ਨਾਲ ਤਾਂ ਨਹੀਂ ਸੱਦਿਆ। ਲੋਕਾਂ ਨੂੰ ਠੋਕ ਵਜਾ ਕੇ ਐਲਾਨ ਕੀਤਾ ਵੀ ਗ੍ਰਿਫਤਾਰੀਆਂ ਦੇਣ ਆਉਣੀਆਂ, ਤੇ ਹਰ ਨੇ ਮੀਡੀਆ 'ਚ ਕਿਹਾ ਹੈ ਵੀ ਆਹ ਲੋ ਉਹ ਵਾਟਰ ਕੈਨਨ।
ਸਰ, ਪੁਲਿਸ ਨੇ ਬਹੁਤ ਤਿਆਰੀ ਕੀਤੀ ਹੋਈ ਹੈ, ਵਾਟਰ ਕੈਨਨ ਵੀ ਖੜਾਏ ਹੋਏ ਨੇ।
ਯਾਰ ਫੇਰ ਉਹੀ ਗੱਲ, ਇਹ ਸਰਕਾਰ ਜਦੋਂ ਉਧਰੋਂ ਗੋਲੀਆਂ ਵੱਜਦੀਆਂ ਸੀ ਸਾਡੇ ਸ਼ੁਭਕਰਮਨ ਵਰਗੇ, ਉਹਨਾਂ ਤੇ ਤਾਂ ਜ਼ੀਰੋ FIR ਕਰਦੇ ਆ ਦਰਜ, ਅੱਜ ਤੱਕ ਇਹਨਾਂ ਤੋਂ ਹੋਇਆ ਕੁਛ ਨਹੀਂ, ਕਿੰਨਿਆਂ ਦੀਆਂ ਅੱਖਾਂ ਚਲੇ ਗਈਆਂ, ਤੇ ਸਾਡੇ ਤੇ ਇਹਨਾਂ ਦਾ ਪਰਚਾ, ਇਹਨਾਂ ਦਾ ਵਾਟਰ ਕੈਨਨ ਕੀ ਕਰ ਲੈਣਗੇ?
ਬਿੱਟੂ, ਸਵੇਰ ਦਾ ਰੋਕਿਆ ਹੋਇਆ ਸੀ ਆਸ਼ੂ ਜੀ ਨੂੰ ਤਲਵਾਰ ਸਾਹਿਬ ਦੇ ਘਰੇ ਸੀ, ਤੁਹਾਡੇ ਘਰੇ ਵੀ ਇੱਥੇ ਆਫਿਸ ਬੈਠੇ ਸੀ।
ਉਹ ਕਹਿੰਦੇ 8:15 ਵਜੇ ਦਾ ਪੁਲਿਸ ਪਹੁੰਚੀ
ਕੀ ਸਰ ਸਾਰੀ ਘਟਨਾ ਹੋਈ?
ਇਹ ਕਹਾ ਜਬ ਜਬ ਸਰਕਾਰ ਡਰਤੀ ਹੈ ਖਾਕੀ ਕੋ ਆਗੇ ਕਰਤੀ ਹੈ, ਇਹ ਤਾਂ ਆਮ ਗੱਲ ਆ।
ਹੋਈ ਹੈ।
ਜਦੋਂ ਸਰਕਾਰ ਦੀਆਂ ਲੱਤਾਂ ਕੰਬਦੀਆਂ, ਸਰਕਾਰ ਨੂੰ ਘਬਰਾਹਟ ਹੁੰਦੀ ਆ, ਫਿਰ ਉਹ ਖਾਕੀ ਨੂੰ ਅੱਗੇ ਕਰਦੀ ਆ। ਤੇ ਇਹਨਾਂ ਨੂੰ ਪੂਰੀ ਤਾਦਾਦ 'ਚ, ਪਰ ਅਸੀਂ ਅੰਦਰ ਸਾਰੇ ਅਫਸਰ ਸਾਡੇ ਨੇ, ਅਸੀਂ ਚਾਹ ਵੀ 2-3 ਵਾਰ ਪਿਲਾਈ ਆ, ਕੌਫੀ ਵੀ ਪਿਲਾਈ ਆ, ਚੰਗੀ ਤਰ੍ਹਾਂ ਸੇਵਾ ਵੀ ਕੀਤੀ ਆ, ਤੇ ਇਸ ਕਰਕੇ ਜਾਣਾ ਤਾਂ ਹੈਗਾ।
ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ?
ਮੈਂ ਉਸ ਗੱਲ ਤੇ ਗੱਲ ਹੀ ਨਹੀਂ ਕਰਦਾ। ਤੁਹਾਡੇ ਹਿਸਾਬ ਨਾਲ ਮੈਂ ਰੁਕਣ ਵਾਲਾ? ਐ ਕਿਵੇਂ ਰੁਕ ਜੂਗਾ ਕੋਈ? ਜਿਹੜਾ ਸਾਡਾ ਵਰਕਰ ਨਹੀਂ ਰੁਕਿਆ ਤੇ ਮੈਨੂੰ ਰੋਕ ਕੇ ਤਾਂ ਕਮਾਲ ਆ। ਮੈਂ ਫਿਰ ਮੇਰੇ ਪੱਲੇ ਕੀ ਆ ਜੇ ਮੈਂ ਇਹਨਾਂ ਦੇ ਕਹੇ ਤੇ ਰੁਕ ਜਾਵਾਂ? ਇਸ ਕਰਕੇ ਜਿਹੜਾ ਵਰਕਰ ਆ,
ਜੋ ਤਿਆਰੀਆਂ ਗ੍ਰਿਫਤਾਰੀ ਤਿਆਰੀਆਂ ਪੂਰੀ ਤਿਆਰੀਆਂ ਗ੍ਰਿਫਤਾਰੀ ਦੇਣ ਲਈ ਤਿਆਰ ਹੈ, ਬਿਲਕੁਲ ਤਿਆਰ ਬਰ ਸਾਰੇ।
ਕਿੰਨੇ ਕਿੰਨੇ ਪੁਲਿਸ ਦਾ ਸੰਮਨ ਵਗੈਰਾ ਜਾਂ
ਸੰਮਣ ਲੈ ਕੇ ਆਏ ਸੀ, ਸੰਮਣ ਲੈ ਕੇ ਆਏ ਨੇ, ਉਹ ਜੋ ਮਰਜ਼ੀ ਲੈ ਕੇ ਆਉਣ।
ਸਮਨ ਆਇਆ ਜੀ ਅੱਜ ਕੋਈ?
ਉਹ ਯਾਰ ਪੁਲਿਸ ਦਾ ਜਾਂ ਐਡਮਿਨਿਸਟ੍ਰੇਸ਼ਨ ਦਾ ਆਪਣਾ ਇੱਕ ਸਿਸਟਮ ਹੁੰਦਾ ਏ, ਕਿਉਂਕਿ ਐਡਮਿਨਿਸਟ੍ਰੇਸ਼ਨ ਦਾ ਤਾਂ ਕੋਈ ਇਹ 'ਚ ਕਸੂਰ ਨਹੀਂ ਹੁੰਦਾ, ਇਹ ਤਾਂ ਜੋ ਉੱਤੋਂ ਹੁਕਮ ਆਉਣਾ ਉਹਦੀ ਤਮੀਲ ਕਰਨੀ ਹੈ ਇਹਨਾਂ ਨੇ। ਤੇ ਅਸੀਂ ਇਹ ਕਹਿੰਦੇ ਆ ਵੀ ਭਾਈ ਜਿਨ੍ਹਾਂ ਨੇ ਕਟਰ ਚਲਾਏ ਆ ਉਹਨਾਂ ਤੇ ਪਰਚਾ ਦੇ ਕੇ ਆ ਜਾਓ।
ਕਮਿਸ਼ਨਰ ਤੇ ਪਰਚਾ ਦਿਓ, 6 ਐਮਐਲਏ ਤੇ ਪਰਚਾ ਦਿਓ ਜਿਨ੍ਹਾਂ ਨੇ ਕਟਰ ਚਲਵਾਇਆ। ਅੱਜ ਤੱਕ ਇਹਨਾਂ ਦੇ ਮੂੰਹਾਂ 'ਚ ਘੁੰਗਰੂ ਵੜੇ ਆ। ਅੱਜ ਤੱਕ ਜਿਹੜੇ ਐਮਐਲਏ ਨੇ ਤੋੜੇ ਆ ਜਿੰਦੇ, ਸੀਲਾਂ ਤੋੜੀਆਂ, ਉਹਨਾਂ ਤੇ ਕਿਉਂ ਨਹੀਂ ਅੱਜ ਤੱਕ ਬੋਲ ਸਕੇ? ਸਾਰੇ ਆ ਜਾਓ, ਉੱਥੇ ਚੱਲਦੇ ਆ।
ਓਕੇ ਓਕੇ
ਰੋਸ਼ਨ ਕਰ ਲਾ, ਸ਼ਾਰਟ ਕਰ ਲਾ, ਅੱਗੇ ਹੋ ਕੇ ਸ਼ਾਰਟ ਕਰ ਲਾ। ਤਾਂ ਤੁਸੀਂ ਦੇਖ ਸਕਦੇ ਹੋ ਸਾਂਸਦ ਰਵਨੀਤ ਸਿੰਘ ਬਿੱਟੂ ਜਾ ਰਹੇ ਨੇ। ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਆਲਾ ਅਧਿਕਾਰੀ ਜਿਹੜੇ ਨੇ ਉਹ ਪਹੁੰਚੇ ਸਨ। ਆਲਾ ਅਧਿਕਾਰੀਆਂ ਵੱਲੋਂ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਕੀਤੀ ਗਈ ਸੀ। ਤਾਂ ਤੁਸੀਂ ਦੇਖ ਸਕਦੇ ਹੋ ਰਵਨੀਤ ਸਿੰਘ ਬਿੱਟੂ ਜਾ ਰਹੇ ਨੇ, ਰੁਕੇ ਨਹੀਂ ਹੈਗੇ ਪੁਲਿਸ ਦੇ ਰੋਕਣ ਦੇ ਬਾਵਜੂਦ। ਤਾਂ ਹੁਣ ਮੌਕੇ ਤੇ ਪੁੱਜਣਗੇ, ਗ੍ਰਿਫਤਾਰੀ ਜਿਹੜੀ ਦੇਣ ਦੀ ਗੱਲ ਕੀਤੀ ਗਈ ਸੀ ਤਾਂ ਅੱਜ ਗ੍ਰਿਫਤਾਰੀ ਦੇਣਗੇ ਰਵਨੀਤ ਸਿੰਘ ਬਿੱਟੂ। ਤਾਂ ਸਾਂਸਦ ਰਵਨੀਤ ਸਿੰਘ ਬਿੱਟੂ ਤੁਸੀਂ ਦੇਖ ਸਕਦੇ ਹੋ ਜਾ ਰਹੇ ਨੇ। ਗ੍ਰਿਫਤਾਰੀ ਦੇਣ ਦੀ ਗੱਲ ਕੀਤੀ ਗਈ ਸੀ, ਗ੍ਰਿਫਤਾਰੀ ਦੇਣ ਦੀ ਗੱਲ ਕੀਤੀ ਸੀ ਰਵਨੀਤ ਸਿੰਘ ਬਿੱਟੂ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਪੂਰੀ ਤਿਆਰੀ ਵਿੱਚ ਨੇ ਸਾਂਸਦ ਰਵਨੀਤ ਸਿੰਘ ਬਿੱਟੂ। RajdhaniTV ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, RajdhaniTV ਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ। ਸਾਂਸਦ ਰਵਨੀਤ ਸਿੰਘ ਬਿੱਟੂ ਤੁਸੀਂ ਦੇਖ ਸਕਦੇ ਹੋ। ਤਾਂ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਰਵਨੀਤ ਸਿੰਘ ਬਿੱਟੂ ਆਪਣੇ ਕਾਫਲੇ ਨਾਲ ਉੱਥੇ ਮੌਕੇ ਤੇ ਪੁੱਜਣਗੇ। ਗ੍ਰਿਫਤਾਰੀ ਦੇਣ ਦੀ ਗੱਲ ਕੀਤੀ ਗਈ ਸੀ ਤਾਂ ਰਵਨੀਤ ਸਿੰਘ ਬਿੱਟੂ ਕਹਿੰਦੇ ਗ੍ਰਿਫਤਾਰੀ ਦੇਵਾਂਗੇ। ਤਾਂ ਇਹ ਵੀ ਬਿਆਨ ਦਿੱਤਾ ਵੀ ਜਬ ਜਬ ਸੱਤਾ ਡਰਤੀ ਹੈ ਖਾਕੀ ਕੋ ਅੱਗੇ ਕਰਤੀ ਹੈ। ਤਾਂ ਤਮਾਮ ਜਿਹੜੇ ਤੁਸੀਂ ਦੇਖ ਸਕਦੇ ਹੋ ਤਮਾਮ ਆਗੂ ਉੱਥੇ ਪੁੱਜਣਗੇ। ਤਾਂ ਮੌਕੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਆਓ ਜੀ। ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਮੈਂ ਇੰਦਰਪਾਲ ਸਿੰਘ ਧੁੰਨਾ। ਤਾਂ ਤੁਸੀਂ ਦੇਖ ਸਕਦੇ ਹੋ ਕਾਂਗਰਸੀ ਆਗੂਆਂ ਵੱਲੋਂ ਅੱਜ ਗ੍ਰਿਫਤਾਰੀ ਦੇਣੀ ਚਾਹੀਦੀ ਹੈ। ਤਾਂ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਵੱਡਾ ਜਿਹੜਾ ਸਿਕਿਉਰਿਟੀ ਦਾ ਤਾਮਝਾਮ ਜਿਹੜਾ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਤੇ ਮੁਲਾਜ਼ਮ ਪਹੁੰਚੇ ਹੋਏ ਨੇ ਕਾਂਗਰਸੀਆਂ ਨੂੰ ਅੰਦਰ ਜਾਣ ਤੋਂ ਰੋਕਣ ਦੇ ਲਈ। ਗ੍ਰਿਫਤਾਰੀ ਦੇਣ ਵਾਸਤੇ ਕਾਂਗਰਸੀ ਆਗੂ ਅੱਜ ਆਏ ਨੇ ਸਾਂਸਦ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਅਗਵਾਈ ਵਿੱਚ ਆਏ ਨੇ। ਤਾਂ ਉਹਨਾਂ ਨੂੰ ਜਿੱਥੇ ਗ੍ਰਿਫਤਾਰ ਕਰਨ ਵਾਸਤੇ ਬੱਸਾਂ ਲਿਆਂਦੀਆਂ ਗਈਆਂ ਨੇ, ਤਾਂ ਉੱਥੇ ਪਾਣੀ ਦੇ ਬੁਛਾਰਾ ਕਰਨ ਵਾਸਤੇ ਜੇ ਜਿਹੜੀ ਭੀੜ ਹੈ ਉਹ ਕਿਤੇ ਹੋ ਜਾਂਦੀ ਹੈ, ਉਗਰ ਹੋ ਜਾਂਦੀ ਹੈ, ਤਾਂ ਉਹਨੂੰ ਵੀ ਕਵਰ ਕਰਨ ਵਾਸਤੇ ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਬੁਛਾਰੇ ਜਿਹੜੀ ਕਹਿ ਦਿੰਦੇ ਆ ਵਾਟਰ ਕੈਨਨ ਦੀਆਂ ਗੱਡੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ RajdhaniTV ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਕਾਂਗਰਸੀ ਆਗੂ ਅੱਜ ਗ੍ਰਿਫਤਾਰੀ ਦੇਣ ਆਏ ਨੇ। ਕਾਰਪੋਰੇਸ਼ਨ ਨੂੰ ਤਾਲਾ ਲਾਉਣ ਦੇ ਚੱਲਦਿਆਂ ਕਾਂਗਰਸੀ ਆਗੂਆਂ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ, ਪਰਚਾ ਦਰਜ ਕੀਤਾ ਗਿਆ ਸੀ, ਜਿਹੜਾ ਅੱਜ ਗੈਰ ਜ਼ਮਾਨਤੀ ਜਿਹੜੇ ਪਰਚੇ ਜਿਹੜੇ ਦਰਜ ਕੀਤੇ ਗਏ ਸਨ।
ਉਹਨੂੰ ਲੈ ਕੇ ਅੱਜ ਕਾਂਗਰਸੀਆਂ ਨੇ ਗ੍ਰਿਫਤਾਰੀ ਦੇਣ ਦਾ ਪ੍ਰੋਗਰਾਮ ਲਿਖਿਆ ਸੀ। ਤਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਵੀ ਜਿੱਥੇ ਪੁਲਿਸ ਦੀਆਂ ਗੱਡੀਆਂ ਆਈਆਂ ਹੋਈਆਂ ਨੇ, ਉੱਥੇ ਤੁਸੀਂ ਦੇਖ ਸਕਦੇ ਹੋ ਵਾਟਰ ਕੈਨਨ ਵੀ ਪਹੁੰਚੇ ਹੋਏ ਨੇ। ਇੱਥੇ ਵਾਟਰ ਕੈਨਨ ਪਹੁੰਚੇ ਨੇ ਤਾਂ ਜੋ ਭੀੜ ਨੂੰ ਖਿੰਡਾਇਆ ਜਾਵੇ। ਵਾਟਰ ਕੈਨਨ ਦੀਆਂ ਦੋ ਦੋ ਗੱਡੀਆਂ ਇੱਥੇ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇੱਕ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ Congress ਪਾਰਟੀ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾਣਾ। ਤਾਂ ਤਮਾਮ ਚੀਜ਼ਾਂ ਨੇ। ਤਾਂ ਇੱਕ ਪਾਸੇ, ਦੂਜੇ ਪਾਸੇ ਸਾਂਸਦ ਰਵਨੀਤ ਸਿੰਘ ਬਿੱਟੂ ਹੋਰੀ ਪਹੁੰਚੇ ਹੋਏ ਨੇ, ਸੰਬੋਧਨ ਕਰ ਰਹੇ ਨੇ ਵਰਕਰਾਂ ਨੂੰ ਤੇ ਹੁਣ ਜਲਦੀ ਚਾਲੇ ਪਾਉਣਗੇ ਤੇ ਦੇਖਦੇ ਹਾਂ ਕੀ ਮਾਹੌਲ ਮੌਕੇ ਦਾ ਬਣੇਗਾ।
ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ।
ਮੈਂ ਪਿੱਛੇ ਹੋ ਜਾ ਬਸ। ਨਹੀਂ ਨਹੀਂ, ਓ ਯਾਰ, ਪਹਿਲਾਂ ਤੂੰ ਸੈਟਿੰਗ ਨਹੀਂ ਦੇਖੀ, ਹੁਣ ਸਾਰਿਆਂ ਨੂੰ ਤੰਗ ਕਰ ਰਿਹਾ। ਹੋ ਗਿਆ, ਹੋ ਗਿਆ। ਪਿੱਛੇ ਹੋ ਗਿਆ, ਪਿੱਛੇ ਹੋ ਗਿਆ।
ਤੇਰੇ ਕਰਕੇ ਮੈਂ ਗਿਰ ਜਾਣਾ, ਤੇਰੇ ਢਿੱਡ ਕਰਕੇ।
ਓਏ ਯਾਰ, ਤੂੰ ਵੀ ਸਲਮਾਨ ਯਾਰ।
ਸੌਂਹ ਲੱਗੇ ਭਾਜੀ ਯਾਰ, ਮਜ਼ਾਕ ਨਹੀਂ ਕਰਦਾ।
ਯਾਰ ਤੈਨੂੰ ਫੜ ਕੇ ਠੀਕ ਆ।
ਹਾਂ, ਇੱਧਰ ਰੱਖ, ਇੱਧਰ ਰੱਖ ਲੈ।
ਨਹੀਂ ਟਿਕਦਾ, ਤੈਨੂੰ ਨਹੀਂ ਲੈ ਰਿਹਾ।
ਕਿਉਂ ਨਹੀਂ ਟਿਕਦਾ? ਤੈਨੂੰ ਕਹਿ ਕੇ ਟਿਕੂਗਾ ਯਾਰ। ਪਿੱਛੇ ਹੋ ਜਾ ਯਾਰ ਮਨੋਜ ਭਾਈ, ਇਹਨੂੰ ਕਹਿ ਦੇ ਭਾਈ ਪਲੀਜ਼ ਯਾਰ। ਮੈਂ ਗਿਰ ਜਾਣਾ ਵਾ।
ਤਕਲੀਫ ਹੋ ਰਹੀ, ਹੋਰ ਕਿਸੇ ਨੂੰ ਨਹੀਂ ਹੋ ਰਹੀ ਯਾਰ।
ਮੇਰੇ ਪਿੱਛੇ ਖੜਾ।
ਆਉਣਾ ਜੀ, ਆਉਣਾ ਕਹਿੰਦੇ।
ਹੁਣ ਦੇਖ ਲੈ, ਹੁਣ ਕਿੰਨਾ ਪਿੱਛੇ ਆ ਗਿਆ ਮੈਂ।
ਸੌਣ ਲੱਗੇ, ਤੂੰ ਨਹੀਂ ਸਮਝਦਾ ਮੇਰੀ ਗੱਲ।
ਦੇਖ ਸਕਦੇ ਹੋ।
ਦਿੱਲੀ ਬੈਠੇ ਤੂੰ FIR ਦਰਜ ਕਰਾਈ ਆ ਚੱਡਿਆ। ਤੂੰ ਪੰਜਾਬ 'ਚ ਵੜ ਕੇ ਦਿਖਾ ਲੁਧਿਆਣੇ 'ਚ। ਤੂੰ ਸਾਡੀ ਪੁਲਿਸ ਜਿਹੜੇ ਸਾਡੇ ਭੈਣ ਭਰਾ ਨੇ ਉਹਨਾਂ ਨੂੰ ਵਰਤ ਰਿਹਾ ਦਿੱਲੀ ਬੈਠ ਕੇ ਚੱਡਿਆ। ਤੂੰ ਯਾਦ ਰੱਖੀ, ਤੂੰ ਪੰਜਾਬ ਨੂੰ ਲੁੱਟ ਕੇ ਲੈ ਕੇ ਗਿਆ ਚੱਡਿਆ। ਤੇਰੇ ਘਰ 'ਚ ਵੀ ਤਾਲਾ ਲਾਉਂਗਾ, ਤੇਰੇ ਘਰ 'ਚ ਵੀ ਤਾਲਾ ਲਾਉਂਗਾ, ਤੂੰ ਯਾਦ ਰੱਖੀ। ਤੂੰ ਵਾਹ ਕਿਹਦੇ ਨਾਲ ਪਾ ਲਿਆ ਓਏ? ਤੂੰ ਪੁਲਿਸ, ਤੂੰ ਸਾਡੇ ਮੁੱਖ ਮੰਤਰੀ ਨੂੰ, ਸਾਡੀ ਸਰਕਾਰ ਨੂੰ, ਪੰਜਾਬ ਦੀ ਨੂੰ ਡਰਾ ਕੇ ਤੂੰ ਮੇਰੇ ਤੇ ਪਰਚਾ ਦਰਜ ਕਰਾਇਆ। ਆ ਖੜਾ ਕਰ ਗ੍ਰਿਫਤਾਰ, ਆ ਜਾ ਜੇ ਹਿੰਮਤ ਆ ਤੇਰੇ 'ਚ ਚੱਡਿਆ। ਮੁਰਦਾਬਾਦ! ਆ ਖੜੀਆਂ ਸਾਡੀਆਂ ਮਾਵਾਂ ਭੈਣਾਂ। ਇਹ ਦਰਵਾਜ਼ਾ ਬੰਦ ਆ, ਹੁਣ ਹਿੰਮਤ ਕਰ ਗ੍ਰਿਫਤਾਰ। ਉਹ ਰਾਜਾ ਚੱਡੇ, ਆ ਜਾ, ਕਰ ਲੈ ਗ੍ਰਿਫਤਾਰ। ਕਿਹਨੂੰ ਕਿਹਨੂੰ ਕਰੇਗਾ?
आगे करता है,
ਸਾਡੇ ਤੇ ਕੱਟਣ ਚੱਲਿਆ ਤੇ ਤੂੰ ਪਰਚਾ ਦਰਜ ਕਰਵਾਇਆ।
आगे करता है,
ਇਹਨਾਂ ਦੀ ਹਿੰਮਤ ਹੈ,
पुलिस को आगे करता है।
ਅਸੀਂ ਤਾਂ ਖੜੇ ਆ ਕਰਨ, ਅਸੀਂ ਤਾਂ ਖੜੇ ਆ।
ਮੈਨੂੰ ਤਾਂ ਅੰਦਰ ਜਾਣ ਦਿਓ, ਕੋਈ ਗੱਲ ਨਹੀਂ।
ਆਰਾਮ ਨਾਲ, ਆਰਾਮ ਨਾਲ। ਚਲੋ ਚਲੋ, ਆਰਾਮ ਨਾਲ ਆਪਣਾ ਬਚਾ ਕੇ।
ਧੱਕਾ ਮੁੱਕੀ ਜਿਹੜੀ ਆ ਉਹ ਹੋ ਰਹੀ ਸੀ।
ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਮੈਂਬਰ Parliament ਰਵਨੀਤ ਸਿੰਘ ਬਿੱਟੂ ਜੋ ਪੁਲਿਸ ਵੱਲੋਂ ਪੁਲਿਸ ਦੀ ਬੱਸ ਅੱਗੇ ਬਹਿ ਗਏ ਨੇ, ਪੁਲਿਸ ਦੀ ਬੱਸ ਅੱਗੇ ਬਹਿ ਗਏ ਨੇ, ਬਹਿ ਗਏ ਨੇ ਪ੍ਰਦਰਸ਼ਨਕਾਰੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਾਂ ਚੁੱਕ ਚੁੱਕ ਸੁੱਟੇ ਜਾ ਰਹੇ ਨੇ, ਚੁੱਕ ਚੁੱਕ ਸੁੱਟੇ ਜਾ ਰਹੇ ਨੇ ਪ੍ਰਦਰਸ਼ਨਕਾਰੀ, ਪ੍ਰਦਰਸ਼ਨਕਾਰੀ ਸੁੱਟੇ ਜਾ ਰਹੇ ਨੇ। ਤਾਂ ਤੁਸੀਂ ਦੇਖਿਆ ਸਾਂਸਦ ਰਵਨੀਤ ਸਿੰਘ ਬਿੱਟੂ ਤੇ ਹੋਰ ਕਾਂਗਰਸੀਆਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਹੈ। ਹਾਲਾਂਕਿ ਬਹੁਤ ਰੋਕਣ ਦਾ ਕੋਸ਼ਿਸ਼ ਕੀਤੀ ਪਰ ਰੁਕੇ ਨਹੀਂ, ਪ੍ਰਦਰਸ਼ਨਕਾਰੀ ਵੀ ਰੁਕੇ, ਪੁਲਿਸ ਦਾ ਹੁਣ ਥਾਣੇ ਲੈ ਗਏ ਨੇ। ਅੱਗੇ ਕੀ ਕਾਰਵਾਈ ਹੁੰਦੀ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ RajdhaniTV. ਸਤਿ ਸ਼੍ਰੀ ਅਕਾਲ।